ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਹੁਣ ਸਰੂਪ ਲੱਭਣ ਲੱਗ ਪਏ ਨੇ। ਸੁਣਨਯੋਗ ਹੈ ਕਿ ਸੌ ਦੇ ਕਰੀਬ ਸਰੂਪ ਲੱਭ ਚੁੱਕੇ ਨੇ, ਅੱਜ ਜਾਂ ਕੱਲ ਰਿਕਵਰ ਕਰ ਲਿਆ ਜਾਵੇਗਾ, ਖਬਰਾਂ ਚੱਲ ਰਹੀਆਂ ਨੇ। ਪਰ ਕੀ ਇਹ ਖਬਰ ਕਿੰਨੀ ਕੁ ਸੱਚ ਹੈ, ਕੀ ਕੁਝ ਲੱਭਿਆ, ਕੀ ਕੁਝ ਲੱਭਣ ਵਾਲਾ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡੇ ਨਾਲ ਮੌਜੂਦ ਨੇ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਮਾਹਿਰ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਦਾ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹੈਰਾਨੀ ਦੀ ਗੱਲ ਹੈ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਜਿਹੜਾ ਇਹ ਕੇਸ ਇੰਨਾ ਲੰਮਾ ਚੱਲਦਾ ਆਇਆ, ਹੁਣ ਇਹ ਵੀ ਸੁਣਨ ਨੂੰ ਆ ਰਿਹਾ ਕਿ ਲੱਭ ਵੀ ਗਏ ਸਰੂਪ, ਸੌ ਦੇ ਕਰੀਬ ਲੱਭ ਗਏ। ਇਹ ਚੱਲਦਾ ਕੀ ਪਿਆ ਜੀ?
ਦੇਖੋ ਸਾਹਿਬ ਸਿੰਘ ਜੀ, ਬਤੌਰ ਇੱਕ ਸੀਨੀਅਰ ਪੱਤਰਕਾਰ
ਜੀ
ਕਿ ਇਹਦੇ ਮਾਮਲੇ ਦੇ ਵਿੱਚ ਕਾਨੂੰਨ ਜਿਹੜਾ ਵਾ ਉਹ ਆਪਣਾ ਕੰਮ ਕਰਦਾ ਪਿਆ।
ਹੂੰ
ਮੈਂ ਇਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਵਾਚਿਆ ਕਿ ਕਿਤੇ ਇਹਦਾ ਰਾਜਨੀਤਿਕ ਤੌਰ ਤਰੀਕਾ ਤਾਂ ਨਹੀਂ ਹੈਗਾ, ਵੀ ਰਾਜਨੀਤਿਕ ਤੌਰ ਦੇ ਉੱਤੇ ਤਾਂ ਨਹੀਂ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ।
ਜੀ ਜੀ।
ਲੇਕਿਨ ਜਦੋਂ ਮੈਂ ਕੱਲ ਦਾ ਇਹਨੂੰ ਬੜੀ ਬਰੀਕੀ ਨਾਲ ਛਾਨਣਾ ਲਾ ਕੇ ਵੇਖਿਆ ਤੇ ਸਾਫ਼ ਗੱਲ ਕੇ ਨਿਕਲਦੀ ਆਈ ਹੈ ਬਈ ਫੋਕਸ ਐਸਆਈਟੀ ਦਾ ਇੱਕੋ ਹੈ, ਇੱਕੋ ਹੀ ਫੋਕਸ ਹੈ, ਉਹੀ ਫੋਕਸ ਸਿੱਖ ਸੰਗਤਾਂ ਦਾ, ਉਹੀ ਫੋਕਸ ਜਿਹੜਾ ਹੈਗਾ ਸਾਰਿਆਂ ਦਾ ਮੀਡੀਆ ਦਾ, ਜਿਹੜੀ ਤੁਹਾਡੀ ਸਾਡੀ ਗੱਲ ਵੀ ਲਗਾਤਾਰ ਹੁੰਦੀ ਹੈ ਬਈ ਸਾਡੇ ਗੁਰੂ ਮਹਾਰਾਜ ਕਿੱਥੇ ਨੇ, ਸਾਡੇ ਗੁਰੂ ਮਹਾਰਾਜ ਹੈਗੇ ਕਿੱਥੇ ਹੈ, ਕਿ ਉਹ ਉਹ ਮਰਿਆਦਾ ਦੇ ਹਿਸਾਬ ਨਾਲ ਉਹਨਾਂ ਦਾ ਪ੍ਰਕਾਸ਼ ਹੋ ਰਿਹਾ, ਕਿ ਉੱਥੇ ਸਾਰਾ ਕੁਝ ਸਹੀ ਸਲਾਮਤ ਹੈ।
ਹੂੰ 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 ਜੀ ਹੂੰ
ਇਹ ਤਾਂ ਨਹੀਂ ਕਿ ਉੱਥੇ ਜਿਹੜਾ ਮਰਿਆਦਾ ਕੋਈ ਭੰਗ ਹੋ ਰਹੀ ਹੋਵੇ, ਉੱਥੇ ਗੁਰੂ ਸਾਹਿਬ ਵਿਰਾਜਮਾਨ ਹੋਣ, ਉਹ ਦੂਜੇ ਪਾਸੇ ਕਮਰੇ ਦੇ ਵਿੱਚ ਕੁਕਰਮ ਚੱਲ ਰਹੇ ਹੋਣ। ਤੇ ਇਹਦੇ ਨਾਲ ਸਾਡੇ ਹਿਰਦਿਆਂ ਦੇ ਉੱਤੇ ਬਹੁਤ ਵੱਡੀ ਇੱਕ ਸੱਟ ਸੀ। ਮਤਲਬ ਇਸ ਚੀਜ਼ ਨੂੰ ਸੋਚਿਆ ਜਾ ਰਿਹਾ ਸੀ ਕਿ ਵਾਕਈ ਘੱਟੋ ਘੱਟ ਸਾਡਾ ਫੋਕਸ ਉਸੇ ਚੀਜ਼ ਤੇ ਆ। ਜਿਹੜੀ ਚੀਜ਼ ਮੈਂ ਅੜਤਾਲੀ ਘੰਟੇ ਚ ਲਗਾਤਾਰ ਵਾਚਦਾ ਪਿਆ ਸੀ, ਘੋਖਦਾ ਪਿਆ ਸੀ, ਬਿਲਕੁਲ ਐਸਆਈਟੀ ਆਪਣੀ ਲੀਹ ਤੇ ਚੱਲਦੀ ਪਈ ਆ।
ਹੂੰ
ਔਰ ਜੋ ਮੈਂ ਤਾਜ਼ਾ ਉਹਨੂੰ ਮਤਲਬ ਲਾਗੇ ਪਹੁੰਚ ਕੇ ਵੇਖਿਆ ਤੇ ਮੈਨੂੰ ਇੰਨਾ ਕੁ ਪਤਾ ਲੱਗਿਆ ਸੌ ਦੇ ਆਸ-ਪਾਸ ਸਰੂਪ ਜਿਹੜੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਬਾਰੇ ਐਸਆਈਟੀ ਨੂੰ ਜਾਣਕਾਰੀ ਮਿਲ ਗਈ ਹੈ।
ਹੂੰ ਜੀ।
ਐਸਆਈਟੀ ਦੀ ਟੀਮਾਂ ਨੇ ਕੱਲ, ਹਜੇ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਤੇ ਨਾ ਕਿਸੇ ਅਫਸਰ ਨੇ ਸਾਨੂੰ ਇਹਦੇ ਬਾਰੇ ਦੱਸਣਾ, ਲੇਕਿਨ ਕਿਉਂਕਿ ਲੰਬਾ ਦੌਰ ਜਿਹੜਾ ਮੇਰਾ ਤਹਿਕੀਕਾਤ ਵਾਲੀ ਰਿਪੋਰਟਿੰਗ ਤੇ ਇਨਵੈਸਟੀਗੇਸ਼ਨ ਰਿਪੋਰਟਿੰਗ ਤੇ ਕ੍ਰਾਈਮ ਰਿਪੋਰਟਿੰਗ ਤੇ ਆਪਣੀ ਜ਼ਿੰਦਗੀ ਦੇ ਪੱਚੀ ਸਾਲ ਗੁਜ਼ਾਰੇ ਆ।
ਹੂੰ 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 ਹੂੰ
ਕੱਲ ਤਿੰਨ ਜਗ੍ਹਾ ਦੇ ਉੱਤੇ ਐਸਆਈਟੀ ਨੇ ਆਪਣੀ ਰੇਡ ਕੀਤੀ ਆ।
ਹੂੰ
ਇੱਕ ਰੇਡ ਹੋਈ ਹੈ ਬੰਗੇ ਦੇ ਵਿੱਚ,
ਅੱਛਾ।
ਇੱਕ ਰੇਡ ਹੋਈ ਹੈ ਮਾਨਸੇ 'ਚ ਇੱਕ ਡੇਰੇ ਦੇ ਵਿੱਚ, ਉੱਥੇ ਤਿੰਨ ਚਾਰ ਸਰੂਪ ਗਏ ਸੀ।
ਹੂੰ ਓਕੇ।
ਇੱਕ ਰੇਡ ਹੋਈ ਹੈ ਗਿੱਦੜਵਾਹੇ 'ਚ।
ਅੱਛਾ।
ਔਰ ਜਿਹੜੇ ਜ਼ਿਆਦਾ ਸਰੂਪ ਗਏ ਨੇ ਤਿੰਨ ਸੌ ਅਠਾਈ ਦੇ ਵਿੱਚੋਂ, ਉਹ ਬਠਿੰਡਾ ਹਲਕੇ ਦੇ ਵਿੱਚ ਗਏ ਨੇ।
ਹੂੰ ਓਕੇ।
ਜਿਹੜੀ ਤਹਿਕੀਕਾਤ 'ਚ ਸਾਹਮਣੇ ਆਇਆ ਹੈ ਕਿ ਡੇਰੇ ਨੂੰ ਜਿਹੜੇ ਸਰੂਪ ਗਏ ਨੇ, ਉਹ ਕੋਈ ਪੋਲੀਟੀਕਲ ਤਾਕਤਾਂ ਕਰਕੇ, ਸਿਫਾਰਸ਼ਾਂ ਕਰਕੇ ਗਏ ਨੇ, ਕਿਉਂਕਿ ਡੇਰੇ ਨੂੰ ਸਰੂਪ ਦੇਣ ਤੋਂ ਪਹਿਲਾਂ ਕਈ ਉਹਦੀਆਂ ਮਰਿਆਦਾ ਹੁੰਦੀਆਂ। ਡੇਰੇ ਦੇ ਵਿੱਚ ਸਰੂਪ ਦੇਣ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੇਜ਼ ਕਰਦੀ ਹੈ, ਕਿਉਂਕਿ ਉਹਨਾਂ ਦਾ ਆਪਣਾ ਇੱਕ ਬਹੁਤ ਸਿੱਧੀ ਸਿੱਖ ਫਿਲਾਸਫੀ ਹੈਗੀ ਹੈ ਕਿ ਗੁਰੂ ਮਾਨਿਓ ਗ੍ਰੰਥ, ਉੱਥੇ ਦੇਹਧਾਰੀ ਗੁਰੂ ਦੀ ਪੂਜਾ ਨਹੀਂ ਹੋ ਸਕਦੀ, ਦੇਹਧਾਰੀ ਗੁਰੂ ਦੇ ਅੱਗੇ ਮੱਥਾ ਨਹੀਂ ਟੇਕਿਆ ਜਾ ਸਕਦਾ। ਇਸ ਕਰਕੇ ਡੇਰਿਆਂ ਨੂੰ ਜਿਹੜਾ ਸਰੂਪ ਦੇਣ ਤੋਂ ਸਾਫ਼ ਇਨਕਾਰੀ, ਕੋਰੀ ਨਾ ਕਰਤੀ ਜਾਂਦੀ ਹੈ। ਹਾਂ, SGPC ਦੌਰਾ ਕਰਦੀ ਹੈ, ਜੇ ਦੇਖਦੀ ਹੈ ਕਿ ਅੰਦਰ ਗੁਰਦੁਆਰਾ ਸਾਹਿਬ ਅਲੱਗ ਬਣੇ ਹੋਏ ਹੈ, ਡੇਰੇ ਤੋਂ ਪਰੇ ਨੇ, ਉੱਥੇ ਪ੍ਰਕਾਸ਼ ਹੋ ਸਕਦਾ ਹੈ, ਉੱਥੇ ਪਾਠੀ ਸਿੰਘ ਤੋਂ ਇਲਾਵਾ ਸਾਰੀ ਮਰਿਆਦਾ ਦਾ ਪਾਲਣ ਹੋ ਸਕਦਾ, ਫਿਰ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦਿੱਤੇ ਜਾ ਸਕਦੇ ਆ। ਔਰ ਇਹ ਵੀ ਗੱਲ ਨਿਕਲ ਕੇ ਆਈ ਹੈ, ਕੁਝ ਸਰੂਪ ਜਿਹੜੇ ਆ ਭਾਰਤ ਤੋਂ ਬਾਹਰ ਵੀ ਭੇਜੇ ਗਏ ਆ ਔਰ ਐਨ ਆਰ ਆਈਜ਼ ਨੂੰ ਦਿੱਤੇ ਆ, ਪਰਚੀਆਂ ਲਿਖ ਕੇ ਭੇਜੀਆਂ ਗਈਆਂ ਕਿ ਇਹਨਾਂ ਨੂੰ ਸਰੂਪ ਦੇ ਦਿਓ, ਕਿਉਂਕਿ ਤੁਸੀਂ ਜਦੋਂ ਵਿਦੇਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦਾ ਪ੍ਰਕਾਸ਼ ਕਰਨਾ, ਤੁਹਾਨੂੰ ਮਰਿਆਦਾ ਦੇ ਵਿੱਚ ਲੈ ਕੇ ਜਾਣਾ ਪੈਣਾ, ਉਹਦੇ ਲਈ ਕੰਟੇਨਰ ਬੁੱਕ ਕਰਾਉਣਾ ਪੈਣਾ। ਇਹ ਨਹੀਂ ਹੈਗਾ ਟੈਚੀ ਦੇ ਵਿੱਚ ਪਾ ਲਿਆ ਤੇ ਤੁਸੀਂ ਚਲੇ ਗਏ, ਇਹ ਗੁਰੂ ਸਾਹਿਬ ਦੀ ਮਰਿਆਦਾ ਨਹੀਂ ਹੈਗੀ। ਉਹਦੇ ਲਈ ਕੰਟੇਨਰ ਬੁੱਕ ਕਰਾ ਕੇ ਅਲੱਗ ਸਾਰਾ ਪ੍ਰਕਾਸ਼ ਉਹਨੂੰ ਰੱਖ ਕੇ ਉਸ ਤਰ੍ਹਾਂ ਪੂਰਾ ਰੁਮਾਲਾ ਸਾਹਿਬ ਨਾਲ ਤੇ ਉਹਨੂੰ ਉੱਦਾਂ ਭੇਜਿਆ ਜਾ ਸਕਦਾ ਹੈ। ਇਹਦੇ ਵਿੱਚ SGPC ਦੀਆਂ ਸਿੱਧੀਆਂ ਸਿੱਧੀਆਂ ਗਾਈਡਲਾਈਨਸ ਹੈਗੀਆਂ, ਲੇਕਿਨ ਐਡਾ ਵੱਡਾ ਉਪਰਾਲਾ ਕਰੇ ਕੌਣ? ਛਪਾਈ ਹੋ ਨਹੀਂ ਸਕਦੀ। ਤੇ ਫਿਰ ਕੁਝ ਜਿਹੜੇ ਹੈ ਅਨਾਧਿਕਾਰਿਕ ਰੂਪ ਦੇ ਵਿੱਚ ਟੈਚੀਆਂ 'ਚ ਹੀ ਬੰਦ ਕਰਕੇ ਐਨ ਆਰ ਆਈ ਵੀਰ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਹਰ ਲੈ ਕੇ ਗਏ ਨੇ। ਹੁਣ ਉਹ ਐਨ ਆਰ ਆਈਜ਼ ਨੂੰ ਦਿੱਤੇ ਕਿਹਨਾਂ ਨੇ ਆ, ਕਿਹਨਾਂ ਦੀਆਂ ਸਿਫਾਰਸ਼ਾਂ ਤੇ ਦਿੱਤੇ ਗਏ ਆ? ਮਤਲਬ ਕਹਿਣ ਦਾ ਮਕਸਦ ਇਹ ਹੈਗਾ ਕਿ ਐਸ I T ਜਿਹੜੀ ਲੀਕ ਤੇ ਚੱਲਣੀ ਚਾਹੀਦੀ ਸੀ ਰਾਜਨੀਤੀ ਤੋਂ ਪਰੇ ਹਟ ਕੇ, ਉਸ ਲੀਕ ਤੇ ਚੱਲਦੀ ਪਈ ਹੈ। ਮੇਰੇ ਜੋ ਮੈਨੂੰ ਇਨਪੁਟਸ ਮਿਲੇ ਆ ਕਿ ਸੌ ਦੇ ਲਾਗੇ ਛਾਗੇ ਫਿਗਰ ਜਿਹੜੀ ਆ ਉਹ ਟਰੇਸ ਆਊਟ ਹੋ ਗਈ ਆ। SGPC ਦਾ ਰਿਕਾਰਡ ਜਿਹੜਾ ਅੱਜ ਉਹਨਾਂ ਨੇ ਕੱਲ੍ਹ ਕਹਿਤਾ ਸਹਿਯੋਗ ਅਸੀਂ ਦੇਣ ਲਈ ਤਿਆਰ ਆ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੱਭਣੇ ਸ਼ੁਰੂ ਹੋ ਗਏ ਆ। ਹੁਣ ਉਹ SGPC ਲਈ ਵੀ ਅੱਗੋਂ ਔਖਾ ਹੋ ਜਾਣਾ, ਸਿੱਖ ਕੌਮ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਬਈ ਪੰਜ ਸਾਲ ਛੇ ਸਾਲ ਹੀ ਹੋ ਗਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਜਿਹੜਾ ਹੋਇਆ ਸੀ ਉਹ ਗੁਰੂ ਘਰਾਂ ਦੀ ਦੇਖਭਾਲ ਲਈ ਹੋਇਆ ਸੀ। ਤੇ ਗੁਰੂ ਘਰ ਕੌਣ ਹੋਏ, ਗੁਰੂ ਕੌਣ ਹੋਇਆ? ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ। ਜੇ ਅਸੀਂ ਉਹਨਾਂ ਦੀ ਦੇਖਭਾਲ ਨਹੀਂ ਕਰ ਸਕੇ ਲੋਕ, ਜੇ ਹੁਣ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ, ਸਰੂਪ ਸਾਹਮਣੇ ਆ ਜਾਣੇ ਸ਼ੁਰੂ ਹੋ ਜਾਣੇ ਆ, ਮਰਿਆਦਾ ਦੇ ਹਿਸਾਬ ਨਾਲ SGPC ਤੋਂ ਉਹਨਾਂ ਨੇ ਫਿਰ ਵਾਪਸ ਉਹਨਾਂ ਨੂੰ ਕਹਿਣਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੋਂ ਲੈ ਕੇ ਆਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ ਆਪਣੇ ਇੱਥੇ ਵਾਪਸ ਲਿਆ ਕੇ ਉਹਨੂੰ ਮਰਿਆਦਾ ਦੇ ਹਿਸਾਬ ਨਾਲ ਜਿਹਨੂੰ ਦੇਣਾ ਦਿਓ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਪਰਾਲਾ ਕਰਨਾ ਹੀ ਪੈਣਾ। ਤੇ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਛੇ ਸਾਲ ਉਸ ਸਰੂਪਾਂ ਬਾਰੇ ਜਾਣਕਾਰੀ ਜਨਤਕ ਨਹੀਂ ਕਰ ਸਕੀ, ਮੈਨੂੰ ਲੱਗਦਾ ਕਿ ਜੋ ਮੈਂ ਅੱਜ ਸਵੇਰੇ ਦੇਖ ਰਿਹਾ ਸੀ ਕਿ ਸੌ ਦੇ ਆਸ-ਪਾਸ ਸਰੂਪ ਜਿਹੜੇ ਆ ਉਹ ਲਗਭਗ ਮਤਲਬ ਅਧਿਕਾਰਿਕ ਤੇ ਅਨਅਧਿਕਾਰਿਕ ਰੂਪ ਦੇ ਵਿੱਚ ਇਹਨਾਂ ਨੇ ਟਰੇਸ ਆਊਟ ਕਰ ਲਏ ਆ।
ਹੂੰ।
ਅੱਜ ਮੈਨੂੰ ਲੱਗਦਾ ਹੈ ਕਿ sgpc ਦਾ ਰਿਕਾਰਡ ਕੁਝ ਮੰਗ ਲਿੱਤਾ ਜਾਵੇਗਾ, ਕੁਝ ਚੰਡੀਗੜ੍ਹੋਂ, ਕੁਝ ਅੰਮ੍ਰਿਤਸਰੋਂ, ਫਿਰ ਉਹਦੇ ਹਿਸਾਬ ਨਾਲ ਅੱਗੋਂ ਜਿਹੜੀ ਹੈ ਉਹ ਤਫਤੀਸ਼ ਉਹ ਕਰੇਗੀ ਐਸਆਈਟੀ।
ਹੂੰ।
ਲੇਕਿਨ ਇਹਦੇ ਨਾਲ ਹੀ ਮਨ ਨੂੰ ਤਸੱਲੀ ਹੈ ਕਿ ਸਾਡੇ ਜਿਹੜੇ ਪਾਵਨ ਗੁਰੂ ਹੈ ਔਰ ਅਧਿਆਤਮ ਤੇ ਸਿਧਾਂਤਿਕ ਔਰ ਜੀਵਨ ਦਾ ਰਸਤਾ ਦਿਖਾਉਣ ਵਾਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆ, ਉਹਨਾਂ ਦੇ ਸਰੂਪ ਜਿਹੜੇ ਆ ਸਾਨੂੰ ਲੱਭਣੇ ਸ਼ੁਰੂ ਹੋ ਗਏ ਆ।
ਹੂੰ। ਹੂੰ।
ਔਰ ਇਹ ਬੜੀ ਵੱਡੀ ਚਿੰਤਾਜਨਕ ਗੱਲ ਹੈ ਕਿ ਕਾਫੀ ਸਰੂਪ ਜਿਹੜੇ ਆ ਬਠਿੰਡਾ ਹਲਕੇ ਦੇ ਵਿੱਚ ਦਿੱਤੇ ਗਏ ਆ, ਜਿੱਥੇ ਡੇਰਾ ਪ੍ਰੇਮੀਆਂ ਦਾ ਬਹੁਤ ਜ਼ਿਆਦਾ ਤੁਹਾਨੂੰ ਪਤਾ ਬੋਲਬਾਲਾ ਹੈ ਔਰ ਬੇਅਦਬੀਆਂ ਵੀ ਮਾਲਵੇ ਦੀ ਬੈਲਟ ਵਿੱਚ ਹੋਈਆਂ।
ਹੂੰ। ਹੂੰ।
ਇਸ ਕਰਕੇ ਇਸ ਮਨ ਦਾ ਬਹੁਤ ਇੱਕ ਡਰ ਪੈਦਾ ਹੋਇਆ ਹੋਇਆ ਸੀ। ਮੈਨੂੰ ਲੱਗਦਾ ਕਿ ਉਹ ਕੁਝ ਦਿਨਾਂ ਦੇ ਵਿੱਚ ਉਹ ਡਰ ਖਤਮ ਹੋ ਜਾਏਗਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਦੇ ਹੋ ਕਿ ਇਹ ਸਰੂਪ ਭਾਵੇਂ ਵਿਦੇਸ਼ ਗਏ, ਵਿਦੇਸ਼ ਜਿਸ ਤਰ੍ਹਾਂ ਭੇਜੇ ਗਏ ਉਹ ਵੀ ਆਪਣੇ ਆਪ 'ਚ ਸਵਾਲ ਨੇ, ਔਰ ਵੱਡੀ ਗੱਲ ਜਿਵੇਂ ਤੁਸੀਂ ਦੱਸਦੇ ਹੋ ਕਿ ਡੇਰਿਆਂ 'ਚ ਵੀ ਗਏ, ਜਿਵੇਂ ਮਾਨਸੇ ਦਾ ਬਠਿੰਡਾ ਡੇਰਾ ਤੁਸੀਂ ਦੱਸ ਰਹੇ ਹੋ, ਇਹਦੇ ਪਿੱਛੇ ਕੋਈ ਸਿਆਸੀ ਸ਼ਹਿ ਵੀ ਹੋਵੇਗੀ, ਬਿਨਾਂ ਸਿਆਸੀ ਸ਼ਹਿ ਦੇ ਇੱਦਾਂ ਜਾਣੇ ਸੌਖੇ ਨਹੀਂ।
ਦੇਖੋ, ਇਹੀ ਗੱਲ ਤੁਹਾਨੂੰ ਮੈਂ ਵਿਚਕਾਰ ਕਹਿ ਕੇ ਹਟਿਆ, ਹਜੇ ਕਾਫੀ ਕੁਝ ਜਿਹੜਾ, ਕਿਉਂਕਿ ਸਿਆਸਤ ਬਾਰੇ ਅਸੀਂ ਗੱਲ ਕਰਨੀ ਹਜੇ ਮੈਂ ਚੰਗੀ ਨਹੀਂ ਸਮਝਦਾ, ਕਿਉਂਕਿ ਇਹਦਾ ਸਿਆਸੀ ਮੰਤਵ ਕੱਢਿਆ ਨਹੀਂ ਜਾਣਾ ਚਾਹੀਦਾ।
ਹੂੰ।
ਇਹ ਹਜੇ ਤਾਂ ਸਾਡੀ ਜਿਹੜੀ ਚਿੰਤਾ ਹੈਗੀ ਹੈ, ਮੇਰੀ ਆਪਣੀ ਚਿੰਤਾ ਜਿਹੜੀ ਹੈ ਤੇ ਮੇਰਾ ਆਪਣਾ ਵੀ ਦਿਮਾਗ ਜਿਹੜਾ ਔਰ ਮੇਰੀ ਸਾਰਾ ਧਿਆਨ ਜਿਹੜਾ ਕੇਂਦਰਿਤ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੇ, ਕਿ ਉਹ ਮਰਿਆਦਾ ਦੇ ਹਿਸਾਬ ਨਾਲ ਹੋਣ, ਕਿਉਂਕਿ ਸਾਡੇ ਲਈ ਤਾਂ ਲੈ ਦੇ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੀ ਹੈ, ਹੋਰ ਤਾਂ ਕੁਛ ਹੈ ਨਹੀਂ।
ਹੂੰ। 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 ਹੂੰ।
ਜੇ ਉਹ ਸਾਨੂੰ ਦਸਵੇਂ ਪਾਤਸ਼ਾਹ ਦੇ ਗਏ ਨੇ, ਦਸ ਗੁਰੂ ਦੇ ਗਏ ਨੇ, ਉਹੀ ਸਾਡੇ ਕੋਲ ਹੈ, ਉਹੀ ਸਾਡੇ ਅੱਗੋਂ ਸ੍ਰਿਸ਼ਟੀ ਨੂੰ ਉਹ ਅਸੀਂ ਆਪਣੇ ਜੀਵਨ 'ਚ ਉਹੀ ਢਾਲ ਕੇ ਚੱਲਣਾ।
ਹੂੰ।
ਸੋ ਇਸ ਕਰਕੇ ਮੇਰੀ ਤਾਂ ਸਿਰਫ ਚਿੰਤਾ ਉੱਥੇ ਤੱਕ ਹੈ। ਹਾਂ, ਇਹ ਤੁਹਾਡਾ ਸਵਾਲ ਜਿਹੜਾ ਵਾਜਬ ਹੈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਮੈਂ ਹੁਣ ਡੇਰੇ ਬਾਰੇ ਪਤਾ ਕੀਤਾ, ਮਾਨਸੇ ਡੇਰੇ ਬਾਰੇ, ਉਹ ਡੇਰੇ ਦੇ ਉੱਤੇ ਵਾਕਈ ਜਿਹੜਾ ਬਹੁਤ ਜ਼ਿਆਦਾ ਪ੍ਰਭਾਵ ਇੱਕ ਉਹਨਾਂ ਦੇ ਸਿਆਸੀ ਲੀਡਰ ਹੈ ਉੱਥੇ ਇਲਾਕੇ ਦੇ, ਔਰ ਉਹਨਾਂ ਨਾਲ ਕਾਫੀ ਨੇੜਤਾ ਵੀ ਹੈਗੀ ਹੈ, ਔਰ ਉਹਨਾਂ ਦਾ ਜਿਹੜਾ ਮੈਨੂੰ ਲੱਗਦਾ ਕਿ ਉਹਨਾਂ ਦੇ ਹੀ ਸਿਫਾਰਸ਼ਾਂ ਦੇ ਉੱਤੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦਿੱਤੇ ਗਏ ਆ।
ਹੂੰ। ਜੀ। ਹੂੰ। ਹੂੰ। ਹੂੰ।
ਹਜੇ ਮੈਂ ਅਧਿਕਾਰਿਕ ਰੂਪ 'ਚ ਨਾਮ ਲੈਣਾ ਚੰਗਾ ਨਹੀਂ ਸਮਝਦਾ, ਕਿਉਂਕਿ ਤਫਤੀਸ਼ ਚੱਲ ਰਹੀ ਹੈ।
ਹੂੰ। ਹੂੰ।
ਤਫਤੀਸ਼ ਦੇ ਵਿੱਚ ਮੈਂ ਕੁਝ ਬੋਲਾਂਗਾ, ਕੁਝ ਕੱਲ੍ਹ ਤਫਤੀਸ਼ ਕੁਝ ਹੋਰ ਨਿਕਲ ਆਵੇ ਤੇ ਉਹ ਗਲਤ ਹੋ ਸਕਦਾ।
ਜੀ।
ਲੇਕਿਨ ਜੋ ਮੇਰੇ ਇਨਪੁਟਸ ਹੈਗੇ, ਜੋ ਮੇਰੇ ਪੁਖਤਾ ਮੇਰੇ ਕੋਲ ਸੋਰਸ ਹੈਗੇ ਆ, ਉਹ ਦੱਸ ਰਹੇ ਨੇ ਕਿ ਬਠਿੰਡਾ ਹਲਕੇ ਦੇ ਵਿੱਚ ਸਿਆਸੀ ਤੌਰ ਤੇ ਉਸ ਡੇਰੇ ਦੀ ਨੇੜਤਾ ਬਹੁਤ ਤਾਕਤਵਰ ਸਿਆਸੀ ਲੀਡਰਾਂ ਨਾਲ ਹੈ, ਜਿਨ੍ਹਾਂ ਦਾ ਜਿਹੜਾ ਵਾ ਸਿੱਕਾ ਵੀ ਜਿਹੜਾ ਸਿਆਸਤ ਦੇ ਵਿੱਚ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਚੱਲਦਾ।
ਹੂੰ। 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 ਅੱਛਾ ਡਾਕਟਰ ਸਾਹਿਬ, ਇਸ ਪੂਰੇ ਮਾਮਲੇ ਨੂੰ ਜੇ ਆਪਾਂ ਧਿਆਨ ਨਾਲ ਦੇਖੀਏ ਹੁਣ ਇਹ 'ਚ ਫਸਦਾ ਕੌਣ ਕੌਣ ਨਜ਼ਰ ਆ ਰਿਹਾ ਤੁਹਾਡੇ ਹਿਸਾਬ ਨਾਲ? ਮੁੱਖ ਮੰਤਰੀ ਤੇ ਜਾ ਹੀ ਰਹੇ ਆ ਪੰਦਰਾਂ ਨੂੰ, ਉਹ ਤਾਂ ਕਹਿੰਦੇ ਮੈਂ ਹਿਸਾਬ ਦਵਾਂਗਾ, ਪਰ ਫਸੇਗਾ ਕੌਣ ਇਹ 'ਚ ਅਲਟੀਮੇਟਲੀ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਭੇਟਾਂ ਲੈ ਕੇ ਅਨਾਧਿਕਾਰੀ ਰੂਪ ਦੇ ਵਿੱਚ ਡੇਰਿਆਂ ਤੱਕ ਐਨ ਆਰ ਆਈ ਵੀਰਾਂ ਨੂੰ ਦੇਤੇ, ਭਾਵੇਂ ਐਨ ਆਰ ਆਈ ਵੀਰਾਂ ਦਾ ਮੰਤਵ ਸਾਫ਼ ਹੋਵੇ ਕਿ ਅਸੀਂ ਆਪਣੇ ਉੱਥੇ ਪ੍ਰਕਾਸ਼ ਕਰਨਾ ਚਾਹੁੰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾ ਕੇ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ, ਇੰਗਲੈਂਡ 'ਚ ਆਪਣੇ ਘਰਾਂ 'ਚ ਪ੍ਰਕਾਸ਼ ਕਰਨਾ ਚਾਹੁੰਦੇ, ਮੰਨ ਲਓ ਉਹਨਾਂ ਦਾ ਮੰਤਵ ਸਹੀ ਹੋਵੇ, ਲੇਕਿਨ ਮਰਿਆਦਾ ਦਾ ਪਾਲਨ ਕਰਨਾ ਬਹੁਤ ਔਖਾ ਹੁੰਦਾ।
ਹੂੰ ਹੂੰ। ਹੂੰ।
ਫਸਣਗੇ ਐਨ ਆਰ ਆਈ ਵੀਰ ਵੀ, ਬੇਅਦਬੀਆਂ ਉਹਨਾਂ ਤੇ ਵੀ ਦਾ ਕੇਸ ਬਣੇਗਾ, ਕਿਉਂਕਿ ਦੋ ਸੌ ਪਚਾਨਵੇਂ ਏ ਇਸ ਐਫ ਆਈ ਆਰ 'ਚ ਲੱਗੀ ਹੋਈ ਹੈ ਬਈ ਜਿਹਦੇ ਵਿੱਚ ਬੇਅਦਬੀ ਹੁੰਦੀ ਹੈ, ਤੇ ਬੇਅਦਬੀ ਦਾ ਸੈਕਸ਼ਨ ਜਿਹੜਾ ਉਹਨਾਂ ਤੇ ਵੀ ਲੱਗੇਗਾ, ਉਹਨਾਂ ਨੇ ਮਰਿਆਦਾ ਦਾ ਪਾਲਨ ਨਹੀਂ ਕੀਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਸ ਦੇਸ਼ ਚੋਂ ਬਾਹਰ ਲਿਜਾਣ।
ਹੂੰ। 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 ਹੂੰ।
ਇੱਕ ਤਾਂ ਉਹ ਫਸਣਗੇ ਹੰਡਰਡ ਪਰਸੈਂਟ, ਸੌ ਪਰਸੈਂਟ ਫਸਣਗੇ।
ਜੀ।
ਦੂਜਾ, ਜਿਹੜੇ ਡੇਰਿਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਹਰੋਂ ਬਾਹਰ ਪੈਸੇ ਦੇ ਕੇ ਲਿੱਤੇ ਆ, ਜਾਂ ਜਿਹੜੇ ਘਰਾਂ ਨੇ ਛੋਟੇ ਹੋਰ ਵੀ ਕੁਛ ਛੋਟੇ ਸੰਸਥਾਨ ਹੈਗੇ ਜਿਨ੍ਹਾਂ 'ਚ ਗਏ ਆ ਔਰ ਉਹਨਾਂ ਨੇ ਭੇਟਾ ਦੇ ਕੇ ਲਿੱਤੇ ਆ, ਇਹ ਵੀ ਗੁਰੂ ਸਾਹਿਬਾਨ ਦੀ ਬੇਅਦਬੀ ਹੈ।
ਹੂੰ।
ਬਈ ਤੁਸੀਂ ਗੁਰੂ ਸਾਹਿਬ ਨੂੰ ਆਪਾਂ ਕਹਿ ਦਈਏ ਕਿ ਭੇਟਾਂ ਦੋ ਨੰਬਰ 'ਚ ਦੇ ਕੇ ਲੈ ਕੇ ਜਾਂਦੇ ਪਏ ਹੋ, ਇਹ ਗੁਰੂ ਸਾਹਿਬਾਨ ਦੀ ਬੇਅਦਬੀ ਹੈ।
ਹੂੰ।
ਇੱਕ ਇੱਕ ਅੱਖਰ, ਇੱਕ ਇੱਕ ਅੱਖਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤੁਹਾਡੇ ਰੋਮ ਖੜੇ ਕਰ ਦਿੰਦਾ, ਤੁਹਾਡੇ ਅੰਦਰ ਇੰਨੀ ਭਾਵਨਾ ਪੈਦਾ ਕਰਦਾ। ਇੱਕ ਇੱਕ ਬਾਣੀ ਸੁਣ ਲਓ, ਇੱਕ ਬਾਣੀ, ਔਰ ਤੁਸੀਂ ਉਹਨਾਂ ਨੂੰ ਪੈਸੇ ਲੈ ਕੇ ਵੰਡ ਛੱਡਿਆ।
ਹੂੰ।
ਤੇ ਇਸ ਕਰਕੇ ਇਹਦੇ ਨਾਲ ਹਿਰਦੇ ਬਹੁਤ ਵਲੂੰਧਰੇ ਗਏ ਆ ਸਾਡੇ ਸਾਰਿਆਂ ਦੇ, ਮੈਂ ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਸਾਡੇ ਸਾਰਿਆਂ ਦੇ।
ਹੂੰ। ਹੂੰ।
ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਦੇਣ ਵਾਲੇ ਵੀ ਦੋਸ਼ੀ ਆ ਤੇ ਲੈਣ ਵਾਲੇ ਵੀ ਦੋਸ਼ੀ ਆ।
ਹੂੰ।
ਮਰਿਆਦਾ ਤਾਂ ਉਹਨਾਂ ਨੇ ਵੀ ਪਾਲਨ ਨਹੀਂ ਕੀਤੀ ਲੈਣ ਵਾਲਿਆਂ ਨੇ, ਤੇ ਦੇਣ ਵਾਲਿਆਂ ਨੇ ਵੀ ਮਰਿਆਦਾ ਪਾਲਨ ਨਹੀਂ ਕੀਤੀ।
ਹੂੰ।
ਦੇਣ ਵਾਲੇ ਤਾਂ ਸੋਲਾਂ ਦੇ ਸੋਲਾਂ ਜਿਹੜੇ ਆ ਉਹ ਫੜੇ ਜਾਣਗੇ, ਉਹਨਾਂ ਨੇ ਜਾਣਾ ਕਿੱਥੇ ਆ।
ਹੂੰ।
ਔਰ ਲੈਣ ਵਾਲਿਆਂ ਦੀ ਤਾਂ ਸਭ ਤੋਂ ਵੱਡਾ ਦੋਸ਼ ਹੈ।
ਹੂੰ।
ਇਹ ਨਹੀਂ ਹੁੰਦਾ ਕਿ ਗੁਨਾਹ ਇਕੱਲਾ ਦੇਣ ਵਾਲੇ ਦਾ, ਰਿਸ਼ਵਤ ਦੇਣਾ ਵੀ ਗੁਨਾਹ, ਰਿਸ਼ਵਤ ਲੈਣਾ ਵੀ ਗੁਨਾਹ, ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਦੋਨੋਂ ਹੀ ਗੁਨਾਹ ਹੈ।
ਹੂੰ। ਹੂੰ।
ਇਸ ਕਰਕੇ ਉਹ ਜਿਹੜੇ ਪੈਸੇ ਦੋ ਨੰਬਰ 'ਚ ਦੇ ਕੇ ਲਿੱਤੇ ਗਏ ਆ, ਉਹ ਵੀ ਬਹੁਤ ਮਾੜੀ ਗੱਲ ਆ, ਉਹ ਵੀ ਬੇਅਦਬੀ ਆ।
ਹੂੰ। ਹੂੰ। ਹੂੰ।
ਇਸ ਕਰਕੇ ਉਹ ਵੀ ਫੜੇ ਜਾਣਗੇ। ਸਿੱਕਾ ਉੱਥੇ ਤੱਕ ਵੀ ਪਹੁੰਚੂਗਾ ਜਿਨ੍ਹਾਂ ਦੀ ਕਹੇ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਸਰੂਪ ਜਿਹੜੇ ਟੌਫੀਆਂ ਵਾਂਗੂ ਵੰਡੇ ਗਏ, ਇਹਨਾਂ ਨੂੰ ਪੈਸੇ ਲੈ ਕੇ ਵੰਡ ਦਿੱਤਾ ਗਿਆ ਬਈ ਲੈ ਜਾਓ ਜੀ ਤੁਸੀਂ, ਕੋਈ ਗੱਲ ਨਹੀਂ।
ਹੂੰ।
ਉਹ ਫਸਣਗੇ, ਉਹ ਵੀ ਉਹਨਾਂ ਨੂੰ ਬਚਾਅ ਉਹਨਾਂ ਦਾ ਵੀ ਨਹੀਂ ਹੋਣਾ, ਕਿਉਂਕਿ ਇਹ ਸਿੱਖ ਕੌਮ ਮਾਫ ਨਹੀਂ ਕਰਨ ਵਾਲੀ ਤੇ ਲੋਕਾਂ ਨੇ ਮਾਫ ਨਹੀਂ ਕਰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ। ਇਹਦੇ 'ਚ ਕਿਸੇ ਨੇ ਕੋਈ ਮਾਫ ਨਹੀਂ ਕਰਨਾ, ਭਾਵੇਂ ਕੋਈ ਸਰਕਾਰ ਹੋਵੇ, ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਦੇਸ਼ ਦਾ ਵੱਡਾ ਮੰਤਰੀ ਹੋਵੇ, ਬਖਸ਼ਣਾ ਕਿਸੇ ਨੂੰ ਨਹੀਂ ਆ ਲੋਕਾਂ।
ਮੈਂ ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਨੂੰ ਨਜ਼ਰ ਆ ਰਿਹਾ ਹੈ, ਇਹਦੇ ਵਿੱਚ ਪਹਿਲਾਂ ਤਾਂ ਫਸਣਗੇ ਉਹ ਲੀਡਰ ਜਾਂ ਖਾਸ ਤੌਰ ਦੇ ਉੱਤੇ sgpc ਦਾ ਉਹ ਹਾਊਸ ਜਿਹੜਾ ਇਸ ਵੇਲੇ ਪ੍ਰੀਵੇਲਿੰਗ ਹੈ, ਕਿਉਂਕਿ ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋਣਗੇ। ਜੇ ਦੂਸਰੀ ਗੱਲ ਹੈ ਫ੍ਰੀਕੁਐਂਸੀ ਜੇ ਆਪਾਂ ਲੈ ਲਈਏ ਦੋ ਹਜ਼ਾਰ ਦਸ ਤੋਂ ਵੀਹ ਤੱਕ ਦੀ, ਉਹਦੇ ਵਿੱਚ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ ਤੇ ਕਾਂਗਰਸ ਦੀ ਵੀ ਰਹੀ ਹੈ, ਫਿਰ ਇਹ ਦੋਵੇਂ ਲੀਡ ਦੋਵੇਂ ਸਰਕਾਰਾਂ ਦੇ ਲੀਡਰ ਫਸ ਸਕਦੇ।
ਮੈਂ ਤੁਹਾਨੂੰ ਉਹੀ ਕਹਿੰਦਾ ਨਾ ਜੀ, ਮੇਰਾ ਨਾ ਥੋੜਾ ਅੰਦਰੋਂ ਇਮੋਸ਼ਨਸ ਵੀ ਹੋ ਰਹੀਆਂ ਖੜੀ, ਭਾਵਨਾ ਜਿਹੜੀ ਆ, ਭਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੱਭਣ ਲਈ ਹਾਈ ਕੋਰਟ ਜਾਣਾ ਪਵੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਕਿੱਥੇ ਨੇ ਉਹਦਾ ਪ੍ਰਕਾਸ਼ ਦੇਖਣ ਲਈ ਆਵਾਮ ਨੂੰ, ਸਿੱਖ ਕੌਮ ਨੂੰ ਆਪਣੇ ਗੁਰੂ ਸਾਹਿਬਾਨ ਬਾਰੇ ਪਤਾ ਕਰਨ ਲਈ ਹਾਈ ਕੋਰਟ ਜਾਣਾ ਪਵੇ ਔਰ ਹਾਈ ਕੋਰਟ ਆਰਡਰ ਦੇਵੇ, ਧਰਨੇ ਲਾਣੇ ਪੈਣ, ਮੁਜ਼ਾਹਰੇ ਕਰਨੇ ਪੈਣ, ਛੇ ਸਾਲ, ਛੇ ਸਾਲ ਕਿੱਦਾਂ ਤੁਸੀਂ ਬਾਕੀ ਲੋਕਾਂ ਦਾ ਇਨਸਾਫ ਭਾਲਦੇ ਹੋ ਜਿੱਥੇ ਤੁਹਾਡੇ ਗੁਰੂ ਸੁਰੱਖਿਅਤ ਨਹੀਂ ਹੈਗੇ?
ਜੀ। ਹੂੰ। ਹੂੰ।
ਜਿਹੜੇ ਗੁਰੂਆਂ ਨੂੰ ਤੁਸੀਂ ਲੱਭਣ ਲਈ ਛੇ ਸਾਲ ਸੰਘਰਸ਼ ਕਰ ਰਹੇ ਹੋ, ਪਰਚੇ ਦਰਜ ਹੋ ਰਹੇ ਨੇ, ਹਾਈ ਕੋਰਟ ਜਾ ਰਹੇ ਹੋ, ਤੇ ਛੇ ਸਾਲਾਂ 'ਚ ਤੁਸੀਂ ਦੇਖੋ ਕਿੰਨਾ ਮਤਲਬ ਉਹ ਸੰਘਰਸ਼ ਹੋਏਗਾ।
ਹੂੰ।
ਲੇਕਿਨ ਤੁਸੀਂ ਕਿੱਥੇ, ਕਿਹੜੀ ਸੂਬੇ 'ਚ ਰਹਿੰਦੇ ਪਏ ਹੋ, ਕਿਹੜੀ ਧਰਤੀ ਤੇ ਰਹਿੰਦੇ ਪਏ ਹੋ, ਔਰ ਜਿੱਥੇ ਤੁਹਾਨੂੰ ਦਿਖ ਰਿਹਾ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਇਹ ਨਹੀਂ ਦਿਖ ਰਹੇ, ਤੇ ਇੱਥੇ ਅੱਜ ਛੇ ਸਾਲਾਂ ਬਾਅਦ ਹੁਣ ਇਨਸਾਫ ਦੀ ਇੱਕ ਕਿਰਨ ਨਜ਼ਰ ਆਉਣ ਲੱਗੀ ਆ।
ਹੂੰ।
ਭਈ ਅਸੀਂ ਕਿੱਥੇ ਖੜੇ ਆ ਯਾਰ, ਅਸੀਂ ਆਪਣੇ ਗੁਰੂ ਸਾਹਿਬਾਨ ਦੀ ਦੇਖਭਾਲ ਨਹੀਂ ਕਰ ਸਕਦੇ।
ਹੂੰ।
ਸੋ ਇਹ ਮੈਨੂੰ ਲੱਗਦਾ ਕਿ ਇਸ ਸਦੀ ਦੀ ਸਭ ਤੋਂ ਵੱਡੀ ਤਰਾਸਦੀ ਹੈ, ਜਿਹਨੂੰ ਮੈਂ ਸਮਝਾਂ ਕਿ ਇਸ ਸਦੀ ਦੀ ਸਭ ਤੋਂ ਵੱਡਾ ਘਟਨਾਕ੍ਰਮ ਹੈ।
ਹੂੰ।
ਔਰ ਤੁਸੀਂ ਦੇਖਣਾ, ਮੈਂ ਅੱਜ ਇੱਥੇ ਤੁਹਾਡੇ ਚੈਨਲ ਤੇ ਕਹਿਣਾ ਕਿਉਂਕਿ ਅਸੀਂ ਵੀ ਉਮਰਾਂ ਪੂਰੀਆਂ ਕਰਕੇ ਚਲੇ ਜਾਣਾ, ਲੇਕਿਨ ਜਿਨ੍ਹਾਂ ਨੇ ਇਸ ਕਰਮ ਨੂੰ ਕੀਤਾ, ਕੋਈ ਉਹ 'ਚ ਬਖਸ਼ਿਆ ਨਹੀਂ ਜਾਏਗਾ।
ਹੂੰ। ਹੂੰ।
ਉਹਨਾਂ ਨੂੰ ਸਜ਼ਾਵਾਂ ਇੱਥੇ ਨਹੀਂ ਮਿਲਣਗੀਆਂ, ਵਾਹਿਗੁਰੂ ਦੀ ਅਦਾਲਤ ਜ਼ਰੂਰ।
ਹੂੰ। ਬਿਲਕੁਲ ਬਿਲਕੁਲ। ਇਹ ਸਥਿਤੀ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ ਇਹ ਸੌ ਸਰੂਪ ਜੇ ਲੱਭੇ ਹੈ ਤੇ ਫਿਰ ਇਹਨਾਂ ਨੂੰ ਰਿਕਵਰ ਕਰਨਾ ਵੀ ਹੋਵੇਗਾ। ਰਿਕਵਰ ਕਰਨ ਤੋਂ ਬਾਅਦ ਜਾਂ ਇਹਦੇ ਦਰਮਿਆਨ ਕੀ ਕੁਝ ਸਾਹਮਣੇ ਆਉਂਦਾ, ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਕੀ ਕੁਝ ਲੈ ਕੇ ਜਾਂਦੇ ਆ, ਇਹ ਵੀ ਆਪਣੇ ਆਪ 'ਚ ਸਵਾਲ ਨੇ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi.